ਇਹ ਦੁਖਦਾਈ ਗੱਲ ਹੈ ਜੀ ਮੈਂ ਹਰਪਿੰਦਰ ਸਿੰਘ ਉਹਨਾਂ ਦਾ ਨਾਮ ਦੱਸਿਆ ਜਾ ਰਿਹਾ ਸਰਪੰਚ ਸਾਹਿਬ ਦਾ ਜਿਨ੍ਹਾਂ ਦੇ ਨਾਲ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਛੋਟਾ ਜਿਹਾ ਉਹਨਾਂ ਦਾ ਬੱਚਾ ਹੈ ਪਰਿਵਾਰ ਤੇ ਬਹੁਤ ਵੱਡਾ ਦੁੱਖਾਂ ਦਾ ਭਾੜ ਟੁੱਟਿਆ ਇਸ ਲਈ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਮਗਰ ਐਟ ਦ ਸੇਮ ਟਾਈਮ ਇਹ ਲਾਅਨ ਆਰਡਰ ਦਾ ਕਿੱਡਾ ਵੱਡਾ ਫੇਲਿਅਰ ਔਰ ਕੋਲਾਪਸ ਹੈ ਕਿ ਅੱਜ ਕਹਿ ਰਿਹਾ ਕਿ ਵਿਆਹ ਸ਼ਾਦੀ ਸਮਾਗਮ ਜਿਹੜੇ ਖੁਸ਼ੀ ਦੇ ਮੌਕੇ ਹੁੰਦੇ ਆਂ ਜਿੱਥੇ ਲੋਕ ਇਕੱਠੇ ਹੋ ਕੇ ਖੁਸ਼ੀਆਂ ਮਨਾਉਂਦੇ ਅੱਜ ਉੱਥੇ ਮਾਤਮ ਦਾ ਮਾਹੌਲ ਬਣ ਰਿਹਾ ਉਹਦੇ ਲਈ ਜ਼ਿੰਮੇਵਾਰ ਕੌਣ ਹੈ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਔਰ ਡੀਜੀਪੀ ਗੌਰਵ ਯਾਦਵ ਜਿਨ੍ਹਾਂ ਦਾ ਟੋਟਲ ਫੇਲਿਅਰ ਸਾਹਮਣੇ ਆਇਆ ਜੇਕੇ 47 ਦੀ ਵਰਤੋਂ ਹੋ ਜਾਣਾ ਇਹ 80s ਐ 90s 'ਚ ਸੁਣਿਆ ਜਾਂਦਾ ਸੀਗਾ ਅੱਜ ਕਿਸੇ ਗੁਰਦੁਆਰਾ ਸਾਹਿਬ ਆ ਮੰਦਰਾਂ ਦੇ ਬਾਹਰ ਆ ਅੰਮ੍ਰਿਤਸਰ ਚਾਬ ਹੋਇਆ ਸੀ ਮੰਦਰ ਤੇ ਬੋਮਬ اٹੈਕ ਹੋਇਆ ਸੀ ਥਾਣਿਆਂ ਤੇ ਬੋਮਬ اٹੈਕ ਹੁਣ AK47 ਨਾਲ ਫਾਇਰ ਸ਼ੁਰੂ ਹੋ ਗਿਆ ਸੋ ਇਟ ਕੈਨਟ ਗੇਟ ਮੋਰ ਸੀਰੀਅਸ ਇਹ ਤੋਂ ਹੋਰ ਖਤਰਨਾਕ ਮਾਹੌਲ ਪੈਦਾ ਨਹੀਂ ਹੋ ਸਕਦਾ ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਇੱਕ ਹੋਰ ਸਰਪੰਚ ਦਾ ਮਰਡਰ ਹੋਇਆ ਸੀ ਅੰਮ੍ਰਿਤਸਰ ਸਾਹਿਬ ਤੇ ਚਰਮਲਜੀਤ ਦਾ ਲੱਕੀ ਜੀ ਆ ਜਲੰਧਰ ਤੋਂ ਉੱਥੇ ਕਤਲ ਹੋਇਆ ਗੁਰੂ ਘਰ ਦੇ ਬਾਹਰ ਮੇਰਾ ਕਹਿਣ ਦਾ ਭਾਵ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸੱਜੀਆਂ ਖੱਪੀਆਂ ਬਾਵਾ ਨੇ ਜਿਨ੍ਹਾਂ ਦੀਆਂ ਫੋਟੋਆਂ ਮੁੱਖ ਮੰਤਰੀ ਨਾਲ ਨੇ ਇਹਨਾਂ ਦੇ ਮੰਤਰੀਆਂ ਨਾਲ ਨੇ ਜੇ ਉਹ ਨਹੀਂ ਸੇਫ ਤੇ ਬਾਕੀ ਲੋਕਾਂ ਦਾ ਕੀ ਹਾਲ ਹੈ ਪੰਜਾਬ ਇੱਕ ਬਾਰਡਰ ਸਟੇਟ ਹੈ ਇੰਡੋ-ਪਾਕ ਬਾਰਡਰ ਤਾਲ 550 ਕਿਲੋਮੀਟਰ ਤੇ ਹੀ ਸਾਡਾ ਬਾਰਡਰ ਚੱਲਦਾ ਹੈ ਤੇ ਜੇ ਇਹ ਹਾਲਾਤ ਪੈਦਾ ਹੋ ਗਏ ਕਿ ਪੰਜਾਬ 'ਚ ਕਿਸੇ ਨੇ ਨਿਵੇਸ਼ ਕਰਨਾ ਕਿ ਦਿੱਲੀ ਬੈਠੇ ਕੇਜਰੀਵਾਲ ਪੰਜਾਬ ਨੂੰ ਰਿਮੋਟ ਕੰਟਰੋਲ ਨਾਲ ਚਲਾ ਸਕਦੇ ਨਹੀਂ ਭਾਈ ਸੋ ਇਹ ਬੜਾ ਜ਼ਰੂਰੀ ਹੋ ਗਿਆ ਕਿ ਪਰਮਨੈਂਟ ਡੀਜੀਪੀ ਲੱਗੇ ਔਰ ਇਹ ਟੈਂਪਰੇਰੀ ਡੀਜੀਪੀ ਜਿਹੜਾ ਆਪਦੀ ਕੁਰਸੀ ਬਚਾਉਣ ਤੇ ਰਹਿੰਦਾ ਜਿਹਦਾ ਮਕਸਦ ਸਿਰਫ ਇਹ ਹੋ ਗਿਆ ਆ ਮੋਕੇ ਦੀ ਰੈਲੀ ਚ ਕੀ ਮਤਲਬ ਸੀ ਡੀਜੀਪੀ ਦਾ ਜਾਣ ਦਾ ਕਿ ਉਹ ਆਮ ਆਦਮੀ ਪਾਰਟੀ ਦੀ ਰੈਲੀ ਸੀ ਕਿਉਂਕਿ ਕੇਜਰੀਵਾਲ ਆ ਸਾਹਿਬ ਉੱਥੇ ਆਏ ਸਨ ਜੇ ਉਹ ਸਰਕਾਰੀ ਰੈਲੀ ਸੀ ਤਾਂ ਵਾਟ ਵਾਸ ਕੇਜਰੀਵਾਲ ਡੂਇੰਗ ਦੈਟ ਜੇ ਪੁਲਿਸ ਇਸ ਤਰੀਕੇ ਨਾਲ ਪੋਲਿਟਿਸਾਈਜ਼ ਹੋ ਜੂਗੀ ਫਿਰ ਲਾਅਨ ਆਰਡਰ ਨਹੀਂ ਦਿੱਤਾ ਜਾਊਗਾ ਔਰ ਇਹੀ ਕਾਰਨ ਹੈ ਕਿ ਪੰਜਾਬ ਹੈਜ਼ ਬਿਕਮ ਗੈਂਗਲੈਂਡ ਇਹ ਤੇ ਇਹ ਹਾਲਾਤ ਇਹ ਪੈਦਾ ਹੋ ਗਏ ਫਰੋਤੀ ਟਾਰਗੇਟਡ ਕਿਲਿੰਗ ਰੋਜ਼ ਦਾ ਐਕਸਟਰਸ਼ਨ ਕਾਲਸ ਇਹ ਨਿਜ਼ਾਮ ਬਣ ਗਿਆ ਸਿੱਧੂ ਮੂਸੇਵਾਲਾ ਮਰਡਰ ਲਾਰੈਂਸ ਮਿਸ਼ਰੋਈ ਦੀ ਇੰਟਰਵਿਊ ਇਹ ਤਾਂ ਸਿਰਫ ਔਰ ਚੀਫ ਮਿਨਿਸਟਰ ਕਹਿ ਰਿਹਾ ਆਲ ਇਜ਼ ਵੈਲ ਮੈਂ ਕਹਿਣਾ ਚਾਹੁੰਦਾ ਆਲ ਇਜ਼ ਨਾ ਵੈਲ ਸੋ ਮੁੱਖ ਮੰਤਰੀ ਸਾਹਿਬ ਦਾ ਔਰ ਡੀਜੀਪੀ ਨੀਡ ਟੂ ਗੋ ਪੰਜਾਬ ਨੀਡਸ ਅ ਚੇਂਜ ਇਹ ਦਿੱਲੀ ਵਾਲੀ ਸਰਕਾਰ ਪੁਝਾਉਂਗੇ ਤਾਂ ਪੰਜਾਬ ਦਾ ਕੋਈ ਬਚਾਅ ਹੋਊਗਾ ਨਹੀਂ ਤਾਂ ਇਹ ਕਲੈਪਸ ਹੈ ਪੰਜਾਬ 'ਚ ਕੋਈ ਇਨਵੈਸਟਮੈਂਟ ਨਹੀਂ ਆਉਣੀ ਪੰਜਾਬ 'ਚ ਸਾਡੇ ਬੱਚੇ ਸੁਰੱਖਿਤ ਨਹੀਂ ਆ ਜੀ ਕਿਸਾ ਵੀ ਇੱਕ ਥੋੜੀ ਵੱਡੀ ਰੈਲੀ ਅੱਜ ਖੇਮ ਕਰਨ ਦੇ ਵਿੱਚ ਹੋ ਰਹੀ ਸੀ ਜੀ ਦੂਜੇ ਪਾਸੇ ਕਤਲ ਹੋ ਜਾਂਦਾ ਹੈ ਕਿਵੇਂ ਦੇਖ ਰਹੇ ਹੋ ਰਾਣਾ ਬਲਾਚੌਰੀਏ ਦਾ ਕਤਲ ਪਲਵਾਨਾਂ ਦਾ ਕਤਲ ਕਬੱਡੀ ਖਿਡਾਰੀਆਂ ਦਾ ਕਤਲ ਕੋਈ ਵੀ ਕਬੱਡੀ ਟੂਰਨਾਮੈਂਟ ਕਰਾਉਣ ਨੂੰ ਰਾਜ਼ੀ ਨਹੀਂ ਹੈਗਾ ਪੰਜਾਬ ਕਿੱਧਰ ਨੂੰ ਜਾ ਰਿਹਾ ਜੀ ਸਰ ਇਹ ਤੋਂ ਡੇਂਜਰਸ ਕੰਮ ਕੋਈ ਨਹੀਂ ਦੇਖੋ ਕਲਾਪਸ ਲਾਅ ਨ ਆਰਡਰ ਦਾ ਇਸ ਕਿਸਮ ਦਾ ਹੈ ਕਿ ਪੰਜਾਬ ਨਾ ਹਰਿਆਣਾ ਹਾਈ ਕੋਰਟ ਇਸ ਗੱਲ ਦਾ ਸੰਗਿਆਨ ਲੈ ਚੁੱਕਿਆ ਹੈ ਤੇ ਹੁਣ ਪੰਜਾਬ ਨਾ ਹਰਿਆਣਾ ਹਾਈ ਕੋਰਟ ਚ ਪੇਸ਼ੀਆਂ ਪੈ ਰਹੀਆਂ ਡੀਜੀਪੀ ਦੀਆਂ ਪੰਜਾਬ ਨਾ ਹਰਿਆਣਾ ਹਾਈ ਕੋਰਟ ਲਾਅ ਨ ਆਰਡਰ ਦੇ ਮੁੱਦੇ ਤੇ ਉਹਦੋਂ ਇੰਟਰਵਿਨ ਕਰਦਾ ਜਦੋਂ ਮਹਿਸੂਸ ਕਰਦੇ ਸਰਕਾਰ ਫੇਲ ਹੋ ਗਈ ਹੈ ਐਸਐਸਪੀ ਦੇ ਦਫਤਰ ਦੇ ਬਾਹਰ ਬੰਦੇ ਦਾ ਕਤਲ ਹੋ ਜਾਣਾ ਰਾਣਾ ਰਾਣਾ ਬਲਾਚੌਰੀਏ ਦਾ ਮੌਲੀ ਜ਼ਿਲ੍ਹਾ ਜਿਹੜਾ ਮੋਸਟ ਇੰਪੋਰਟੈਂਟ ਜ਼ਿਲ੍ਹਾ ਉੱਥੇ ਕਤਲ ਹੋ ਜਾਣਾ ਅੱਜ ਸਰਪੰਚ ਦਾ ਕਤਲ ਹੋ ਜਾਣਾ ਔਰ ਵਰਤਿਆ ਕੀ ਜਾ ਰਿਹਾ 1K47 ਗਰਨੇਡ ਅਟੈਕ ਫੇਰੇ ਕਹਿੰਦੇ ਜੀ ਟਾਇਰ ਪਾਟ ਗਿਆ ਮੰਦਿਰ ਦੇ ਉੱਤੇ ਗਰਨੇਡ ਛੁੱਟਦੇ ਨਾ ਇੱਕ ਵੀਡੀਓ ਆਈ ਆ ਸਾਹਮਣੇ ਜਿੱਥੇ ਹਿੰਦੂ ਭਾਈਚਾਰੇ ਨੂੰ ਜਿਹੜੇ ਸਾਡੇ ਪ੍ਰਵਾਸੀ ਆਉਂਦੇ ਉਹਨਾਂ ਤੇ ਗੋਲੀਆਂ ਮਚਲਾਈਆਂ ਜਾ ਰਹੀਆਂ ਸੋ ਜਿਹੜਾ ਮਾਹੌਲ ਪੈਦਾ ਕੀਤਾ ਜਾ ਰਿਹਾ ਕੀ ਇਹਦੇ ਲਈ ਕਿਵੇਂ ਡੀਜੀਪੀ ਜ਼ਿੰਮੇਵਾਰ ਨਹੀਂ ਕੀ ਦੇ ਲਈ ਭਗਵਾਨਤਮਾਨ ਕਿਵੇਂ ਜ਼ਿੰਮੇਵਾਰ ਨਹੀਂ ਔਰ ਇਸ ਲਈ ਇਹਨਾਂ ਨੂੰ ਸਤੀਫਾ ਜਦ ਤੱਕ ਇਹ ਨਹੀਂ ਦੇਣਗੇ ਇੱਥੇ ਕੋਈ ਚੇਂਜ ਨਹੀਂ ਹੋਣਾ ਕਿਉਂਕਿ ਇਹ ਤਾਂ ਮੰਨ ਕੇ ਹੀ ਨਹੀਂ ਰਾਜੀ ਇੱਕ ਹੁੰਦਾ ਫਸਟ ਯੂ ਆਪ ਟੂ ਐਡਮਿਟ ਕਿ ਇਧਰੇ ਸਾ ਪ੍ਰੋਬਲਮ ਜੇ ਕੋਈ ਪ੍ਰੋਬਲਮ ਮੰਨੇ ਹੀ ਨਾ ਤੇ ਸੋਲੂਸ਼ਨ ਕਿੱਥੋਂ ਨਿਕਲਣਾ ਪਰ ਸਰਕਾਰ ਵੱਲੋਂ ਆਪਰੇਸ਼ਨ ਪ੍ਰਹਾਰ ਦੋ ਵਾਰੀ ਚਲਾਇਆ ਗਿਆ ਉਹਨਾਂ ਨੇ ਕਿਹਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸੀਂ ਗੈਂਗਸਟਰ ਫੜ ਲਏ ਆ ਇਹੀ ਮੈਂ ਕਹਿ ਰਿਹਾ ਨਾ ਦੈਟਸ ਵਾਈ ਡੀਜੀਪੀ ਦਾ ਮਨ ਫੇਲਿਅਰ ਕਹਿ ਰਿਹਾ ਨਿਕੰਮਾਪਨ ਪੀਆਰ ਐਕਸਰਸਾਈਜ਼ ਹੈ ਜੀ ਉਹ ਪਰਹਾਰ 1 ਪਰਹਾਰ 2 ਤੇ ਅਸਲੀਅਤ ਕੀ ਆ ਜ਼ਮੀਨੀ ਹਕੀਕਤ ਕੀ ਆ ਕੁਝ ਹੋਰ ਨਾ ਨਸ਼ਿਆ ਬੁਰਦ ਪ੍ਰੋਗਰਾਮ ਕਰ ਰਿਓ ਤੁਹਾਡਾ ਮੁੱਖ ਮੰਤਰੀ ਨਸ਼ੇ ਦੀ ਹਾਲਤ ਚ ਵੋਟਸ ਭਰਤੀ ਹੋ ਰਿਆ ਔਰ ਤੁਹਾਡਾ ਅਬ ਅਸਲੀਅਤ ਕੀ ਆਨ ਗਰਾਉਂਡ ਜ਼ੀਰੋ ਕਿ ਨਾ ਨਸ਼ੇ ਰੁਕੇ ਨਾ ਕ੍ਰਾਈਮ ਰੁਕੇ ਆਜ ਸਾਹਮਣੇ ਇਹ ਮੂੰਹ ਬੋਲਦੀ ਤਸਵੀਰ ਹੈ ਕੌਣ ਹੈ ਨਾ ਬੱਚਿਆਂ ਨੂੰ ਮੋੜੂਗਾ ਜਿਨ੍ਹਾਂ ਦੇ ਲਗਤੇ ਜਿਗਰ ਜਿਨਾਂ ਦੇ ਘਰ ਦੇ ਚਿਰਾਗ ਬੁਝਦੇ ਜਾ ਰਹੇ ਇਹਦੇ ਲਈ ਜ਼ਿੰਮੇਵਾਰ ਭਗਵੰਤ ਮਾਨ ਕਿਵੇਂ ਨਹੀਂ ਡੀਜੀਪੀ ਕਿਵੇਂ ਨਹੀਂ ਸੋ ਪਰਮਨੈਂਟ ਡੀਜੀਪੀ ਐਂਡ ਪ੍ਰੈਜ਼ੈਂਟ ਗਵਰਨਮੈਂਟ ਈਸਟ ਟੂ ਬੀ ਸੈਕਟ ਗਵਰਨਰ ਸਾਹਿਬ ਦਾ ਨੋਟਿਸ ਲੈਣ ਔਰ ਅਸੀਂ ਗਵਰਨਰ ਸਾਹਿਬ ਨੂੰ ਬੜੀ ਛੇਤੀ ਮਿਲ ਕੇ ਕਮਾਂਗੇ ਕਿ ਤੁਸੀਂ ਲਾਅਨ ਆਰਡਰ ਮੁੱਦੇ ਤਾਂ ਸਭ ਤੋਂ ਸੇਫਟੀ ਐਂਡ ਸਿਕਿਉਰਿਟੀ ਤੋਂ ਵੱਡਾ ਮੁੱਦਾ ਹੀ ਕੋਈ ਨਹੀਂ ਜੇ ਬਾਰਡਰ ਸਟੇਟ ਨਹੀਂ ਸੁਰੱਖਿਤ ਤਪੂਦੇਸ਼ ਨਹੀਂ ਸੁਰੱਖਿਤ ਤੁਸੀਂ ਇਹਨਾਂ ਦੀ ਹਸਤੀਫੇ ਦੀ ਮੰਗ ਕਰਦੇ ਹੋ ਜੀ ਨੈਤਿਕਤਾ ਹਾਵਤੇ ਇਹਨਾਂ ਨੂੰ ਸੋ ਮੈਂ ਤਾਂ 100% ਕਮਿਟਿਡ ਆ ਜੀ ਕਿ ਇਹਨਾਂ ਦਾ ਮਤਲਬ ਹੀ ਕੋਈ ਨਹੀਂ ਰਹਿ ਗਿਆ ਰਹਿਣ ਦਾ ਆ ਟੈਂਪਰੀ ਡੀਜੀਪੀ ਕੀ ਬਾਰਡਰ ਸਟੇਟ ਦੀ ਸੁਰੱਖਿਆ ਯਕੀਨੀ ਬਣਾ ਸਕਦਾ ਦੀ ਕੁਰਸੀ ਬਚਾਉਣ ਤੇ ਹੋ ਗਿਆ ਸਰ ਠੀਕ ਹੈ ਥੈਂਕ ਯੂ